ਧਾਰੀਵਾਲ ਨੂੰ ਮਿਲੀ ਜੀਵਨ ਰੱਖਿਆ ਸਹੂਲਤ, ਪਹਿਲਾ ਡਾਇਲਿਸਿਸ ਯੂਨਿਟ ਕੋਹਲੀ ਹਸਪਤਾਲ ਵਿੱਚ ਸ਼ੁਰੂ। E M C group ਵੱਲੋਂ ਕਿਡਨੀ ਮਰੀਜ਼ਾਂ ਲਈ ਆਧੁਨਿਕ ਇਲਾਜ ਹੁਣ ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ। ਇਲਾਕੇ ਦੇ ਸਿਹਤ ਖੇਤਰ ਵਿੱਚ ਇੱਕ ਇਤਿਹਾਸਕ ਪਹਿਲਕਦਮੀ ਕਰਦੇ ਹੋਏ ਕੋਹਲੀ ਹਸਪਤਾਲ E M C group ਦੀ ਇਕਾਈ ਨੇ ਅੱਜ ਧਾਰੀਵਾਲ ਦੇ ਪਹਿਲੇ ਡਾਇਲਿਸਿਸ ਯੂਨਿਟ ਦੀ ਸ਼ੁਰੂਆਤ ਕਰ ਦਿੱਤੀ ਹੈ। ਹੁਣ ਇਲਾਜ ਦੇ ਲਈ ਮਰੀਜ਼ਾਂ ਨੂੰ ਗੁਰਦਾਸਪੁਰ ਜਾਂ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ। ਇਸ ਯੂਨਿਟ ਦਾ ਉਦਘਾਟਨ ਮਸ਼ਹੂਰ ਨੈਫਰੋਲੋਜਿਸਟ ਡਾਕਟਰ ਗੁਰਜੋਤ ਸਿੰਘ ਡੀਐਮ ਦੀ ਹਾਜ਼ਰੀ ਵਿੱਚ ਹੋਇਆ। ਉਹ ਹੁਣ ਕੋਹਲੀ ਹਸਪਤਾਲ ਵਿੱਚ ਇਲਾਜ ਕਰਨਗੇ। E M C group ਦੇ ਚੇਅਰਮੈਨ ਸਰਦਾਰ ਪਵਨ ਅਰੋੜਾ ਨੇ ਦੱਸਿਆ ਕਿ ਧਾਰੀਵਾਲ ਅਤੇ ਨੇੜਲੇ ਪਿੰਡਾਂ ਦੇ ਮਰੀਜ਼ਾਂ ਨੂੰ ਹਫ਼ਤੇ ਵਿੱਚ ਦੋ ਤਿੰਨ ਵਾਰ ਡਾਇਲਿਸਿਸ ਲਈ ਸ਼ਹਿਰ ਜਾਣਾ ਪੈਂਦਾ ਸੀ। ਇਹ ਨਾ ਸਿਰਫ ਖਰਚਾ ਵੱਧ ਹੁੰਦਾ ਸੀ, ਸਗੋਂ ਮਰੀਜ਼ ਨੂੰ ਵੀ ਪਰੇਸ਼ਾਨੀ ਹੁੰਦੀ ਸੀ। ਉਹਨਾਂ ਦੀ ਸਹੂਲਤ ਵਾਸਤੇ ਨਵੇਂ ਡਾਇਲਿਸਿਸ ਯੂਨਿਟ ਦੀਆਂ ਮੁੱਖ ਖਾਸੀਅਤਾਂ: ਚੌਵੀ ਘੰਟੇ ਡਾਇਲਿਸਿਸ ਸੇਵਾ, ਐਮਰਜੈਂਸੀ ਵਿੱਚ ਤੁਰੰਤ ਸਹੂਲਤ। ਡਾਕਟਰ ਗੁਰਜੋਤ ਸਿੰਘ ਨੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕਿਹਾ ਕਿ ਡਾਇਲਿਸਿਸ ਸਿਰਫ ਇੱਕ ਇਲਾਜ ਨਹੀਂ, ਇੱਕ ਜੀਵਨ ਦੀ ਲਾਈਨ ਹੈ। ਇਹ ਸਹੂਲਤ ਇੱਥੇ ਸ਼ੁਰੂ ਹੋਣ ਨਾਲ ਮਰੀਜ਼ਾਂ ਦੀ ਜ਼ਿੰਦਗੀ ਵਿੱਚ ਵੱਡਾ ਫਰਕ ਆਵੇਗਾ। E M C group ਦਾ ਮਿਸ਼ਨ ਹਰ ਇਲਾਕੇ ਤੱਕ ਸੇਵਾ ਪਹੁੰਚਾਉਣਾ ਹੈ। E M C group Punjab ਦੇ ਅਰਧ ਸ਼ਹਿਰੀ ਅਤੇ ਪਿੰਡਾਂ ਵਿੱਚ ਆਧੁਨਿਕ ਸਿਹਤ ਸੇਵਾਵਾਂ ਦੇ ਵਿਸਥਾਰ ਲਈ ਵਚਨਬੱਧ ਹੈ। ਹੁਣ ਕੋਹਲੀ ਹਸਪਤਾਲ ਵਿੱਚ ਮਿਸ਼ਨ ਦੀ ਇੱਕ ਮਜ਼ਬੂਤ ਕੜੀ ਹੈ।
ਹਾਂਜੀ, ਅ, ਮੈਂ ਸ਼ੁਰੂ ਕਰਨਾ ਚਾਹਨਾ ਪਹਿਲੇ ਆਪਣਾ ਇੰਟਰੋਡਕਸ਼ਨ ਦੇ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਗੁਰਜੋਤ ਸਿੰਘ ਹੈ। ਮੈਂ consultant nephrologist and physician E M C Group of Hospitals ਵੱਲੋਂ ਹਾਂ। ਅੱਜ ਅਸੀਂ ਕੋਹਲੀ ਹਸਪੀਟਲ ਧਾਰੀਵਾਲ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਅੱਜ ਇੱਕ ਬੜਾ ਲੈਂਡਮਾਰਕ ਦਿਨ ਹੈ ਧਾਰੀਵਾਲ ਦੇ ਲਈ। ਅੱਜ ਅਸੀਂ ਧਾਰੀਵਾਲ ਦੇ ਵਿੱਚ ਪਹਿਲਾ ਡਾਇਲਿਸਿਸ ਯੂਨਿਟ ਸਟਾਰਟ ਕਰਨ ਜਾ ਰਹੇ ਹਾਂ, ਜੋ ਪਹਿਲੇ ਕਿਸੇ ਵੀ ਹਸਪੀਟਲ ਵਿੱਚ ਨਹੀਂ ਹੈ ਧਾਰੀਵਾਲ ਦੇ ਵਿੱਚ। ਸਭ ਤੋਂ ਪਹਿਲੇ ਮੈਂ ਥੋੜਾ ਆਮ ਜਨਤਾ ਨੂੰ ਜਾਗਰੂਕ ਕਰਨਾ ਚਾਹੂੰਗਾ ਕਿਡਨੀਜ਼ ਦੀਆਂ ਪ੍ਰੋਬਲਮ ਬਾਰੇ। ਇਹਦੇ ਵਿੱਚ ਕੀ ਹੈ, ਮੇਰੇ ਕੋਲ ਜੋ ਓਪੀਡੀ ਵਿੱਚ ਪੇਸ਼ੈਂਟਸ ਆਉਂਦੇ ਨੇ, ਉਹਨਾਂ ਦੇ ਮੇਨਲੀ ਤਿੰਨ ਸਵਾਲ ਰਹਿੰਦੇ ਨੇ। ਪਹਿਲਾ ਸਵਾਲ ਇਹ ਰਹਿੰਦਾ ਹੈ ਕਿ ਪੰਜਾਬ ਦੇ ਵਿੱਚ ਜੋ ਕਿਡਨੀ ਦੀ ਪ੍ਰੋਬਲਮ ਹੈ, ਉਹ ਵੱਧ ਕਿਉਂ ਰਹੀ ਹੈ, ਇਹਦੇ ਕੀ ਮੁੱਖ ਕਾਰਨ ਨੇ? ਇਸ ਤੋਂ ਇਲਾਵਾ ਦੂਸਰਾ ਸਵਾਲ ਉਹ ਪੁੱਛਦੇ ਨੇ ਕਿ ਇਹਦੇ ਸਿੰਪਟਮਸ ਕੀ ਨੇ ਤੇ ਤੀਸਰਾ ਉਹ ਪੁੱਛਦੇ ਨੇ ਕਿ ਇਹਦੀ ਰੋਕਥਾਮ ਦੇ ਲਈ ਅਸੀਂ ਘਰ ਦੇ ਵਿੱਚ ਕੀ ਕਰ ਸਕਦੇ ਹਾਂ ਜਾਂ ਆਪਣੇ ਲਾਈਫਸਟਾਈਲ ਨੂੰ ਆਪਾਂ ਕਿੱਦਾਂ ਚੇਂਜ ਕਰ ਸਕਦੇ ਹਾਂ। ਸੋ ਪਹਿਲਾ ਜੋ ਸਵਾਲ ਹੈ, ਉਹਦੇ ਵਿੱਚ ਅ, ਜੋ ਅੱਸੀ ਤੋਂ ਨੱਬੇ ਪਰਸੈਂਟ ਪੇਸ਼ੈਂਟਸ ਨੇ ਜੋ ਸ- ਅਸੀਂ ਓਪੀਡੀ ਵਿੱਚ ਦੇਖਦੇ ਹਾਂ, ਉਹਦੇ ਵਿੱਚ ਮੇਨ ਕਾਰਨ ਰਹਿੰਦਾ ਹੈ ਸ਼ੂਗਰ ਜਾਂ ਬੀਪੀ ਦਾ ਕੰਟਰੋਲ ਨਾ ਹੋਣਾ, ਬਾਰ-ਬਾਰ ਪਿਸ਼ਾਬ ਦੀਆਂ ਇਨਫੈਕਸ਼ਨਸ ਹੋਣਾ ਜੋ ਡਾਇਗਨੋਸ ਨਹੀਂ ਹੁੰਦੀਆਂ ਕਈ ਵਾਰੀ, ਜਾਂ ਕਿਸੇ ਨੂੰ ਸਟੋਨ ਡਿਜ਼ੀਜ਼ ਹੋਣਾ। ਉਹ ਵੀ ਕਈ ਵਾਰੀ ਪੇਸ਼ੈਂਟ ਦੇ ਵਿੱਚ ਸਟੋਨ ਹੁੰਦੇ ਨੇ, ਪੇਸ਼ੈਂਟ ਅੱਛੇ ਤਰੀਕੇ ਨਾਲ ਧਿਆਨ ਨਹੀਂ ਦਿੰਦੇ, ਉਹਦੇ ਕਰਕੇ ਅਲਟੀਮੇਟਲੀ ਕਿਡਨੀਜ਼ ਖਰਾਬ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਤੰਬਾਕੂ, ਸਿਗਰਟ, ਸ਼ਰਾਬ ਦਾ ਸੇਵਨ, ਨ- ਅ, ਨਸ਼ੀਲੀਆਂ ਦਵਾਈਆਂ ਦਾ ਸੇਵਨ, ਜੋ ਪੇਨ ਕਿਲਰਸ ਨੇ ਉਹਨਾਂ ਦਾ ਜ਼ਿਆਦਾ ਸੇਵਨ ਕਰਨਾ ਅਤੇ ਕੁਝ ਕੈਂਸਰਸ ਹੁੰਦੇ ਨੇ ਜੋ ਕਿਡਨੀ ਜਾਂ ਪਿਸ਼ਾਬ ਦੀ ਥੈਲੀ ਦੇ ਰਸਤੇ ਦੇ ਕੈਂਸਰ ਹੁੰਦੇ ਨੇ, ਜਿਨ੍ਹਾਂ ਕਰਕੇ ਕਿਡਨੀਜ਼ ਅਫੈਕਟ ਹੋ ਸਕਦੀਆਂ ਨੇ। ਸਿੰਪਟਮਸ, ਜੇ ਅਸੀਂ ਸਿੰਪਟਮਸ ਦੀ ਗੱਲ ਕਰੀਏ, ਕਿਸੇ ਦਾ ਅਗਰ ਕਿਡਨੀ ਕਿਸੇ ਨੂੰ ਪ੍ਰੋਬਲਮ ਹੈ ਤੇ ਉਹਨਾਂ ਵਿੱਚ ਪਿਸ਼ਾਬ ਜੋ ਹੈ ਉਹਨਾਂ ਦਾ ਆਣਾ ਘਟ ਜਾਂਦਾ ਹੈ, ਉਹਨਾਂ ਦੇ ਸਵੈਲਿੰਗ ਆਣੀ ਸ਼ੁਰੂ ਹੋ ਜਾਂਦੀ ਹੈ, ਅੱਖਾਂ ਤੇ ਪੈਰਾਂ ਤੇ ਸੋਜਨ ਆਉਂਦੀ ਹੈ, ਉਹਨਾਂ ਦੇ ਪਿਸ਼ਾਬ ਦੇ ਵਿੱਚ ਝੱਗ ਆ ਸਕਦੀ ਹੈ, ਪਿਸ਼ਾਬ ਦੇ ਵਿੱਚ ਖੂਨ ਆ ਸਕਦਾ ਹੈ, ਪਿਸ਼ਾਬ ਦੀ ਧਾਰ ਜਿਹੜੀ ਹੈ ਉਹ ਪਤਲੀ ਬਣ ਸਕਦੀ ਹੈ ਜਾਂ ਚੰਗੀ ਤਰ੍ਹਾਂ ਪਿਸ਼ਾਬ ਉਹਨਾਂ ਦਾ ਨਹੀਂ ਆਉਂਦਾ, ਜੋ ਪਿਸ਼ਾਬ ਹੈ ਉਹਦੇ ਵਿੱਚ ਜਲਨ ਹੋ ਸਕਦੀ ਹੈ। ਇਸ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਹੁੰਦੀਆਂ ਨੇ, ਜਿੱਦਾਂ ਅਹ, ਕਿਸੇ ਦਾ ਖੂਨ ਜੋ ਹੈ ਉਹ ਬਣਨਾ ਘਟ ਜਾਂਦਾ ਹੈ ਪਰ ਕੋਈ ਰੀਜ਼ਨ ਨਹੀਂ ਪਤਾ ਚੱਲਦਾ, ਕਿਸੇ ਦਾ ਭਾਰ ਬਹੁਤ ਤੇਜ਼ੀ ਨਾਲ ਘਟ ਰਿਹਾ ਹੈ ਜਾਂ ਕਿਸੇ ਨੂੰ ਬਹੁਤ ਘੱਟ ਭੁੱਖ ਲੱਗਦੀ ਹੈ। ਇਹ ਵੀ ਸਾਰੇ ਸਿੰਪਟਮਸ ਕਿਡਨੀ ਪ੍ਰੋਬਲਮ ਦੇ ਹੋ ਸਕਦੇ ਨੇ। ਹੁਣ ਅਸੀਂ ਅਗਰ ਗੱਲ ਕਰੀਏ ਕਿ ਅਸੀਂ ਇਹਦੇ ਲਈ ਰੋਕਥਾਮ ਦੇ ਲਈ ਕੀ ਕਰ ਸਕਦੇ ਹਾਂ, ਅਸੀਂ ਰੈਗੂਲਰਲੀ ਐਕਸਰਸਾਈਜ਼ ਕਰੀਏ, ਆਪਣੇ ਭਾਰ ਨੂੰ ਕੰਟਰੋਲ ਦੇ ਵਿੱਚ ਰੱਖੀਏ, ਫਿਰ ਅਸੀਂ ਬੀਪੀ ਨੂੰ, ਸ਼ੂਗਰ ਨੂੰ ਹਰ ਛੇ ਮਹੀਨਿਆਂ ਵਿੱਚ ਚੈੱਕ ਕਰਿਆ ਕਰੀਏ। ਅਗਰ ਸਾਨੂੰ ਇਹੋ ਜਿਹੇ ਕੋਈ ਸਿੰਪਟਮਸ ਆਉਂਦੇ ਨੇ ਜੋ ਮੈਂ ਤੁਹਾਨੂੰ ਦੱਸ ਰਿਹਾ, ਤੇ ਅਸੀਂ ਨੈਫਰੋਲੋਜਿਸਟ ਨੂੰ ਜਲਦੀ ਤੋਂ ਜਲਦੀ ਮਿਲੀਏ। ਇਹਦਾ ਰੀਜ਼ਨ ਕੀ ਹੈ? ਸਾ- ਅਸੀਂ ਐਜ਼ ਨੈਫਰੋਲੋਜਿਸਟ ਜਦੋਂ ਪੇਸ਼ੈਂਟ ਦੇਖਦੇ ਹਾਂ, ਸਾਡੇ ਕੋਲ ਕਈ ਵਾਰੀ ਪੇਸ਼ੈਂਟ ਸਟੇਜ ਚਾਰ ਜਾਂ ਪੰਜ ਕਿਡਨੀ ਪ੍ਰੋਬਲਮਸ ਦੇ ਨਾਲ ਆਉਂਦੇ ਨੇ, ਜਦੋਂ ਉਹ ਕਿਡਨੀ ਦੀਆਂ ਪ੍ਰੋਬਲਮਸ ਨੂੰ ਰਿਵਰਟ ਨਹੀਂ ਕੀਤਾ ਜਾ ਸਕਦਾ। ਅਸੀਂ ਥੋੜੀ ਦੇਰ ਮਰੀਜ਼ਾਂ ਨੂੰ ਦਵਾਈਆਂ ਤੇ ਚਲਾਉਂਦੇ ਹਾਂ, ਪਰ ਸਾਨੂੰ ਉਹਨਾਂ ਦਾ ਕਿਸੇ ਕਾਰਨਵਸ਼ ਡਾਇਲਿਸਿਸ ਸ਼ੁਰੂ ਕਰਨਾ ਹੀ ਪੈਂਦਾ। ਅਗਰ ਇਹ ਪ੍ਰੋਬਲਮਸ ਦੇ ਨਾਲ ਸਾਡੇ ਕੋਲ ਮਰੀਜ਼ ਜਲਦੀ ਆਣਗੇ, ਨੈਫਰੋਲੋਜਿਸਟ ਦੀ ਓਪੀਨੀਅਨ ਜਲਦੀ ਲੈਣਗੇ, ਤੇ ਅਸੀਂ ਇਹ ਡਿਜ਼ੀਜ਼ ਨੂੰ ਕਈ ਵਾਰੀ ਇੱਥੇ ਰੋਕ ਵੀ ਸਕਦੇ ਹਾਂ ਜਾਂ ਰਿਵਰਟ ਵੀ ਕਰਕੇ ਬਿਲਕੁਲ ਨਾਰਮਲ ਵੀ ਕਰ ਸਕਦੇ ਹਾਂ ਕ੍ਰੈਟਿਨਿਨ ਨੂੰ। ਉਸ ਤੋਂ ਬਾਅਦ ਅਗਰ ਆਪਾਂ ਅੱਜ ਦੀ ਗੱਲ ਕਰੀਏ, ਸਾਡੇ E M C ਦੇ ਵਿੱਚ ਅਸੀਂ ਤਿੰਨ ਨੈਫਰੋਲੋਜਿਸਟ ਦੀ ਸਾਡੀ ਟੀਮ ਹੈ, ਡਾਕਟਰ ਚੇਤਨ ਮਹਾਜਨ, ਡਾਕਟਰ ਮੋਹਿਤ ਅਤੇ ਮੈਂ ਡਾਕਟਰ ਗੁਰਜੋਤ ਸਿੰਘ। ਅਸੀਂ ਤਿੰਨੋਂ ਆਪਣੀਆਂ ਸਰਵਿਸਿਜ਼ E M C ਦੇ ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ ਅਤੇ ਪਠਾਨਕੋਟ ਦੇ ਸੈਂਟਰਸ ਵਿੱਚ ਰਾਉਂਡ ਦਾ ਕਲੌਕ ਦੇ ਰਹੇ ਹਾਂ। ਜਿੰਨੇ ਪੇਸ਼ੈਂਟ ਕਿਡਨੀ ਦੇ ਨੇ, ਅਸੀਂ ਬਹੁਤ ਅੱਛੇ ਤਰੀਕੇ ਨਾਲ ਮੈਨੇਜ ਕਰ ਰਹੇ ਹਾਂ ਉਹਨਾਂ ਨੂੰ। ਐਂਡ ਅਸੀਂ ਹੁਣ ਆਪਣੀ ਜੋ ਫੈਸਿਲਿਟੀ ਹੈ ਉਹਨੂੰ ਆਪਾਂ ਅੱਗੇ ਐਕਸਟੈਂਡ ਕਰਕੇ ਧਾਰੀਵਾਲ ਦੇ ਵਿੱਚ ਵੀ ਸਟਾਰਟ ਕਰ ਰਹੇ ਹਾਂ। ਧਾਰੀਵਾਲ ਦੇ ਵਿੱਚ ਜੋ ਕੋਹਲੀ ਹਸਪੀਟਲ ਹੈ, ਅਸੀਂ ਇਹਨੂੰ E M C group ਨੇ ਇੱਕ ਈਅਰ ਬੈਕ ਅਸੀਂ ਇਹਨੂੰ ਓਵਰਟੇਕ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਇਸ ਹਸਪੀਟਲ ਦੇ ਵਿੱਚ ਇਹਨੂੰ ਚਾਲੀ ਬੈੱਡਡ ਹਸਪੀਟਲ ਬਣਾ ਦਿੱਤਾ ਹੈ। ਇੱਥੇ ਆਈਸੀਯੂ ਦੀ ਫੈਸਿਲਿਟੀ ਹੈ, ਜਿਹਦੇ ਵਿੱਚ ਅਸੀਂ ਬਹੁਤ ਸਿਕ ਮਰੀਜ਼ਾਂ ਨੂੰ ਵੈਂਟੀਲੇਟਰ ਤੇ ਵੀ ਮੈਨੇਜ ਕਰ ਰਹੇ ਹਾਂ। ਸਾਡੇ ਕੋਲ ਚੌਵੀ ਬਾਈ ਸੱਤ ਐਮਰਜੈਂਸੀ ਦੇ ਵਿੱਚ ਮੈਡੀਕਲ ਆਫੀਸਰਸ ਅਵੇਲੇਬਲ ਨੇ, ਐਮਰਜੈਂਸੀ ਸਰਵਿਸਿਜ਼ ਅਵੇਲੇਬਲ ਨੇ। ਜੋ ਹੁਣ ਡਾਇਲਿਸਿਸ ਯੂਨਿਟ ਹੈ, ਇਹ ਧਾਰੀਵਾਲ ਦਾ ਫਸਟ ਡਾਇਲਿਸਿਸ ਯੂਨਿਟ ਹੈ। ਇੱਥੇ ਅਸੀਂ ਦੋ ਮਸ਼ੀਨਸ ਦੇ ਨਾਲ ਸ਼ੁਰੂਆਤ ਕਰ ਰਹੇ ਹਾਂ ਤੇ ਬਹੁਤ ਹੀ ਜਲਦੀ ਸਾਡਾ ਪਲਾਨ ਹੈ ਕਿ ਅਸੀਂ ਇਹਨੂੰ ਅੱਗੇ ਵਧਾਵਾਂਗੇ। ਇੱਥੇ ਟੈਕਨੀਸ਼ੀਅਨ ਅਵੇਲੇਬਲ ਰਹਿਣਗੇ ਐਂਡ ਅਗਰ ਜ਼ਰੂਰਤ ਪੈਂਦੀ ਹੈ ਤੇ ਨੈਫਰੋਲੋਜਿਸਟ ਵੀ ਇੱਥੇ ਅਵੇਲੇਬਲ ਹੋਣਗੇ। ਡਾਇਲਿਸਿਸ, ਥੋੜਾ ਇਹਦੇ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਡਾਇਲਿਸਿਸ ਕੀ ਹੈ। ਡਾਇਲਿਸਿਸ ਦੇ ਵਿੱਚ ਇੱਕ ਮਸ਼ੀਨ ਹੈ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਜੋ ਨਾਰਮਲ ਕਿਡਨੀਜ਼ ਨੇ ਕੰਮ ਕਰਨਾ ਸੀਗਾ, ਜਦੋਂ ਉਹ ਨਹੀਂ ਕਰਦੀਆਂ, ਕਿਡਨੀ ਫੇਲ ਹੋਣੀ ਸ਼ੁਰੂ ਹੋ ਜਾਂਦੀ ਤੇ ਸਾਡੇ ਸਰੀਰ ਦੇ ਵਿੱਚ ਕੁਝ ਟੌਕਸਿਨਸ ਨੇ ਉਹ ਵਧਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਨੂੰ ਘਟਾਉਣ ਦੇ ਲਈ ਅਸੀਂ ਮਸ਼ੀਨ ਦੀ ਹੈਲਪ ਲੈਂਦੇ ਹਾਂ। ਮਸ਼ੀਨ ਖੂਨ ਨੂੰ ਸਾਫ਼ ਕਰਦੀ ਹੈ, ਮਰੀਜ਼ ਨੂੰ ਵਾਪਸ ਦਿੰਦੀ ਹੈ। ਇਸ ਤੋਂ ਇਲਾਵਾ ਇੱਕ ਸਲੈਡ ਦੀ ਫੈਸਿਲਿਟੀ ਹੁੰਦੀ ਹੈ। ਬਹੁਤ ਹੀ ਜਲਦੀ ਅਸੀਂ ਪਲਾਨ ਕਰ ਰਹੇ ਹਾਂ ਉਹ ਵੀ ਗੁਰਦਾਸਪੁਰ ਦੇ ਵਿੱਚ ਸਟਾਰਟ ਕਰੀਏ ਅਸੀਂ ਸਲੈਡ ਫੈਸਿਲਿਟੀ ਨੂੰ, ਜੋ ਕਿ ਸਲੋ ਲੋ ਐਫੀਕੇਸੀ ਡਾਇਲਿਸਿਸ ਰਹਿੰਦਾ ਹੈ।
ਐਂਡ ਹੁਣ ਅਸੀਂ ਧਾਰੀਵਾਲ ਦੀ ਅਗਰ ਗੱਲ ਕਰੀਏ ਤੇ ਇੱਥੇ ਵੀ ਆਪਾਂ ਆਪਣਾ ਜੋ ਸੈਂਟਰ ਹੈ, ਉਹਨੂੰ ਆਪਣੇ ਨੈਫਰੋਲੋਜਿਸਟ ਦੇ ਅੰਡਰ ਸਟਾਰਟ ਕਰ ਰਹੇ ਹਾਂ। Thank you.
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਦੀਪਕ ਕੋਹਲੀ ਪਿਛਲੇ ਸਤਾਰਾਂ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ ਹਾਂ ਤੇ ਹੁਣ ਪਿਛਲੇ ਇੱਕ ਸਾਲ ਤੋਂ E M C hospital Amritsar ਨੇ ਇਸ ਹਸਪੀਟਲ ਨੂੰ ਟੇਕ ਓਵਰ ਕਰ ਲਿਆ ਹੈ ਤੇ ਇਹਦੇ ਨਾਲ ਹੀ ਅਸੀਂ ਇਸ ਹਸਪੀਟਲ ਵਿੱਚ ਕਾਫੀ ਜ਼ਿਆਦਾ ਸੁਵਿਧਾਵਾਂ ਵਧਾ ਦਿੱਤੀਆਂ ਹਨ। ਇੱਥੇ ਹੁਣ ਹੱਡੀਆਂ ਵਾਲੇ ਡਾਕਟਰ ਉਹ ਆਪਣੀ ਸਰਵਿਸਿਜ਼ ਇੱਥੇ ਦੇ ਰਹੇ ਹਨ, ਸ਼ੂਗਰ ਦੇ ਡਾਕਟਰ, ਹਾਰਟ ਸਪੈਸ਼ਲਿਸਟ, ਗਾਇਨੀ ਦੇ ਡਾਕਟਰ ਤੇ ਹੁਣ ਜਿਹੜੇ ਅ, ਗੁਰਦਿਆਂ ਦੇ ਸਪੈਸ਼ਲਿਸਟ ਡਾਕਟਰ ਹੈ, ਨੈਫਰੋਲੋਜਿਸਟ, ਉਹ ਵੀ ਆਪਣੀ ਇੱਥੇ ਸਰਵਿਸਿਜ਼ ਦੇ ਰਹੇ ਨੇ। ਇੱਥੇ ਅਸੀਂ ਆਈਸੀਯੂ ਦੀ ਫੈਸਿਲਿਟੀ ਦੇ ਰਹੇ ਹਾਂ। ਵੈਂਟੀਲੇਟਰ ਦੀ ਫੈਸਿਲਿਟੀ ਵੀ ਇਸ ਹਸਪੀਟਲ ਵਿੱਚ ਹੁਣ ਉਪਲਬਧ ਹੈ। ਕੋਈ ਸੱਪ ਕੱਟੇ ਦੇ ਮਰੀਜ਼, ਕੋਈ ਪੋਇਜ਼ਨਿੰਗ ਦੇ ਮਰੀਜ਼ ਜਿਹੜੇ ਅੱਗੇ ਅੰਮ੍ਰਿਤਸਰ ਜਾਣਾ ਜਿਨ੍ਹਾਂ ਨੂੰ ਅੱਗੇ ਅੰਮ੍ਰਿਤਸਰ ਜਾਣਾ ਪੈਂਦਾ ਸੀ ਜਾਂ ਜਿਹੜੇ ਡਾਇਲਿਸਿਸ ਦੇ ਪੇਸ਼ੈਂਟ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ ਸੀ ਡਾਇਲਿਸਿਸ ਕਰਵਾਉਣ ਲਈ, ਉਹ ਹੁਣ ਸਾਰੀ ਫੈਸਿਲਿਟੀਜ਼ ਤੁਹਾਨੂੰ ਕੋਹਲੀ ਹਸਪੀਟਲ ਧਾਰੀਵਾਲ ਵਿੱਚ ਮਿਲ ਸਕਦੀਆਂ। Thank you so much.